ਜਿੱਤਿਆ ਤੇ ਲੋਹਾ ਹਾਰ ਗਿਆ, ਲੋਹਾ ਰਾਜੀਨਾਮਾ ਸੋਨੇ ਨਾਲ ਕਰ ਗਿਆ। ਛੰਦ ਬਲੀ ਸੋ ਨਿਹੰਗ ਸਿੰਘ ਭਰ ਗਿਆ, ਲੋਹਾ ਸੋਨੇ ਨਾਲ ਤੇ ਸੋਨਾ ਫੱਬੇ ਲੋਹੇ ਨਾ, ਕੰਮ ਦੋਹਾਂ ਤੋਂ ਬਗੈਰ ਕੋਈ ਹੋਵੇ ਨਾ।
ਹੋਏ ਜਿੱਤ ਸਰਬ ਲੋਹੇ ਦੀ ਹੋਈ ਓ ਸੱਜਣਾ, ਓ ਜਿੱਤ ਸਰਬ ਲੋਹੇ ਦੀ ਹੋਈ, ਇਸ ਗੱਲ 'ਚ ਝੂਠ ਨਾ ਕੋਈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਕਿਹਾ ਹੈ, ਸਰਬ ਲੋਹੇ ਨਾਲ ਪਿਆਰ ਕਰੋ। ਓ ਜਿੱਤ ਸਰਬ ਲੋਹੇ ਦੀ ਹੋਈ, ਇਸ ਗੱਲ 'ਚ ਝੂਠ ਨਾ ਕੋਈ। ਸੋਨਾ ਕਿਸੇ ਕਿਸੇ ਨੂੰ ਲੱਭਦਾ ਹੈ, ਲੋਹਾ ਪ੍ਰਿਤਪਾਲਕ ਸਭ ਦਾ ਹੈ। ਹੋ ਹੋ।
ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਗੁਰਦੁਆਰਾ ਬਾਬਾ ਰਾਏ ਸਾਹਿਬ ਜੀ ਸੋਢੀ, ਤਿੰਨਾਂ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਜਸਵੰਤ ਸਿੰਘ ਜੀ ਸੋਢੀ, ਮਹਾਂਪੁਰਖਾਂ ਦਾ ਹਜ਼ੂਰੀ ਕਵਿਸ਼ਰੀ ਜਥਾ ਆਪ ਜੀ ਨੂੰ ਫਤਿਹ ਅਰਜ ਕਰ ਰਿਹਾ ਹੈ। ਆਓ ਸਾਰੇ ਝੁਕਾਓ ਸਤਿਗੁਰਾਂ ਨੂੰ ਸੀਸ, ਬੁਲਾਓ ਫਤਿਹ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪ ਲੰਮੇ ਸਮੇਂ ਤੋਂ ਜੁੜ ਕੇ ਬੈਠੇ ਹੋ। ਮਹਾਂਪੁਰਖਾਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਸੰਗਤਾਂ ਦੀਆਂ ਬਹੁਤ ਜ਼ਿਆਦੀਆਂ ਮਨੋਕਾਮਨਾ ਪੂਰੀਆਂ ਹੋਈਆਂ। ਸੰਗਤਾਂ ਨੇ ਸਤਿਗੁਰਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ, ਮਹਾਂਪੁਰਖਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਬੇਅੰਤ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸਨ। ਸਤਿਗੁਰਾਂ ਦੀ ਰਹਿਮਤ ਦਾ ਸਦਕਾ ਜਿਨ੍ਹਾਂ ਦੇ ਅੱਜ ਨਿਰਵਿਘਨਤਾ ਸਹਿਤ ਸੰਪੂਰਨ ਭੋਗ ਪਏ ਨੇ। ਉਸ ਤੋਂ ਬਾਅਦ ਖੁੱਲੇ ਪੰਡਾਲਾਂ ਅੰਦਰ ਦੀਵਾਨ ਸਜਾਏ ਗਏ ਨੇ। ਸਜੇ ਹੋਏ ਦੀਵਾਨਾਂ ਅੰਦਰ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਸਿੰਘ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ, ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ, ਭਾਈ ਸਾਹਿਬ ਭਾਈ ਗੁਰਬਿੰਦਰ ਸਿੰਘ, ਤਿੰਨਾਂ ਨੇ ਆਪ ਜੀ ਨੂੰ ਸਤਿਗੁਰਾਂ ਦੀ ਇਲਾਹੀ ਗੁਰਬਾਣੀ ਦੇ ਨਾਲ ਜੋੜਨਾ ਕੀਤਾ ਹੈ। ਉਸ ਤੋਂ ਬਾਅਦ ਸਤਿਕਾਰਯੋਗ ਮਹਾਂਪੁਰਖਾਂ ਨੇ ਨਾਮ ਸਿਮਰਨ ਜਪਾ ਕੇ ਆਪ ਜੀ ਨੂੰ ਉਸ ਅਕਾਲ ਦੇ ਪੁਜਾਰੀ ਬਣਾਉਣਾ ਕੀਤਾ ਹੈ। ਇਹ ਦੱਸਣਾ ਕੀਤਾ ਹੈ ਕਿ ਅਸੀਂ ਸੰਸਾਰ ਦੇ ਵਿੱਚ ਲੈਣ ਕੀ ਆਏ ਆ? ਸਾਡਾ ਇੱਕੋ ਮਨੋਰਥ ਹੈ ਸੰਸਾਰ ਦੇ ਵਿੱਚ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਾਡਾ ਕੇਵਲ ਤੇ ਕੇਵਲ ਇੱਕੋ ਕਾਰਜ ਹੈ ਸੰਸਾਰ ਦੇ ਅੰਦਰ, ਨਾਮ ਜਪਣਾ। ਤੇ ਆਪਾਂ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਅਸਥਾਨਾਂ ਦੇ ਉੱਤੇ ਬੈਠੇ ਆ। ਸਾਧ ਸੰਗਤ, ਸਾਧੂ ਦੀ ਸਿਫਤ ਕੀਤੀ ਜਾਵੇ ਤੇ ਸਿਫਤ ਮੁੱਕਦੀ ਨਹੀਂ। ਇੱਕ ਵਾਰ ਇੱਕ ਮਹਾਂਪੁਰਖ ਸਮਾਧੀ ਲਾ ਕੇ, ਚੌਂਕੜਾ ਲਗਾ ਕੇ ਭਗਤੀ ਕਰਦੇ ਪਏ ਸਨ। ਸਮਾਂ ਆਪਣੀ ਚਾਲ ਦੇ ਨਾਲ ਤੁਰਿਆ ਜਾਂਦਾ ਤੇ ਮਹਾਂਪੁਰਖ ਸਜੇ ਬੈਠੇ ਨੇ ਧਿਆਨ ਦੇ ਅੰਦਰ। ਇੱਕ ਮਾਤਾ ਮਹਾਂਪੁਰਖਾਂ ਦੇ ਅਸਥਾਨ ਤੇ ਪਹੁੰਚਦੀ ਹੈ ਤਾਂ ਜਦੋਂ ਵੇਖਿਆ ਕਿ ਮਹਾਂਪੁਰਖ ਤੇ ਲੰਮੇ ਸਮੇਂ ਤੋਂ ਧਿਆਨ ਦੇ ਅੰਦਰ ਅਕਾਲ ਦੇ ਚਰਨਾਂ ਵਿੱਚ ਧਿਆਨ ਧਰ ਕੇ ਬੈਠੇ ਹੋਏ ਨੇ ਤੇ ਡੇਰੇ ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਹੋ ਚੁੱਕੀ ਹੈ। ਤੇ ਮਾਤਾ ਨੇ ਝਾੜੂ ਫੜਿਆ ਤੇ ਡੇਰੇ ਦੀ ਸਫਾਈ ਸ਼ੁਰੂ ਕਰਨੀ ਕਰ ਦਿੱਤੀ ਹੈ। ਸਮਾਂ ਆਪਣੀ ਚਾਲ ਦੇ ਨਾਲ ਚੱਲੀ ਜਾਵੇ, ਮਹਾਂਪੁਰਖ ਅਕਾਲ ਦੇ ਚਰਨਾਂ ਵਿੱਚ ਜੁੜੇ ਹੋਏ ਨੇ ਤੇ ਮਾਤਾ ਮਹਾਂਪੁਰਖਾਂ ਦੇ ਚਰਨਾਂ ਵਿੱਚ ਜੁੜੀ ਹੋਈ ਹੈ, ਸੇਵਾਵਾਂ ਕਰਦੇ ਪਏ ਨੇ ਪਾਵਨ ਅਸਥਾਨਾਂ ਤੇ। ਸਮੇਂ ਨੇ ਕਰਵਟ ਲਈ ਹੈ, ਮਹਾਂਪੁਰਖ ਸੱਚਖੰਡ ਨੂੰ ਚੱਲੇ ਆ। ਤੇ ਜਦੋਂ ਮਹਾਂਪੁਰਖ ਸੱਚਖੰਡ ਨੂੰ ਚੱਲੇ ਤੇ ਮਾਤਾ ਅੱਗੇ ਹੋ ਕੇ ਖਲੋ ਗਈ। ਕਹਿੰਦੀ, ਉਦੋਂ ਤੇ ਤੁਸੀਂ ਸਮਾਧੀਆਂ ਲਾ ਕੇ ਸੱਚ ਦੇ ਵਿੱਚ ਧਿਆਨ ਧਰ ਕੇ ਬੈਠੇ ਹੋਏ ਸੀ ਤੇ ਤੁਹਾਡੇ ਡੇਰੇ ਦੀ ਹਾਲਤ ਕਰੂਪ ਹੋ ਚੁੱਕੀ ਸੀ, ਕਿਉਂਕਿ ਸਾਧ ਸੰਗਤ ਆਪ ਜਾਣਦੇ ਹੋ, ਘਰ ਦੇ ਅੰਦਰ ਇੱਕ ਦਿਨ ਝਾੜੂ ਨਾ ਲੱਗੇ ਨਾ ਤੇ ਜਿਹੜੀ ਘਰ ਦੀ ਹਾਲਤ ਹੈ ਉਹ ਖਰਾਬ ਹੋ ਜਾਂਦੀ ਏ। ਤੇ ਮਹਾਂਪੁਰਖ ਲੰਮੇ ਸਮੇਂ ਤੋਂ ਸਤਿਗੁਰਾਂ ਦੇ ਚਰਨਾਂ ਵਿੱਚ ਬੈਠੇ ਹੋਏ ਸਨ ਤੇ ਮਾਤਾ ਅੱਗੇ ਹੋ ਕੇ ਖਲੋ ਗਈ। ਕਹਿੰਦੀ, ਜਦੋਂ ਤੁਸੀਂ ਸਮਾਧੀਆਂ ਲਾ ਕੇ ਬੈਠੇ ਹੋਏ ਸੀ, ਤੁਹਾਨੂੰ ਕੋਈ ਡੇਰੇ ਦਾ ਚਿੱਤ ਖਿਆਲ ਨਹੀਂ ਸੀ ਤੇ ਮੈਂ ਮਗਰੋਂ ਐਨੀਆਂ ਸੇਵਾਵਾਂ ਕਰਦੀ ਰਹੀ ਹਾਂ, ਤੇ ਅੱਜ ਜੇ ਸੱਚਖੰਡ ਜਾਣ ਦੀ ਵਾਰੀ ਆਈ ਹੈ ਤੇ ਤੁਸੀਂ ਸੱਚਖੰਡ ਇਕੱਲੇ ਇਕੱਲੇ ਚੱਲੇ ਹੋ, ਮੈਂ ਵੀ ਤੁਹਾਡੇ ਨਾਲ ਸੱਚਖੰਡ ਜਾਵਾਂਗੀ, ਮੈਂ ਇਕੱਲਿਆਂ ਨੂੰ ਜਾਣ ਨਹੀਂ ਦੇਣਾ। ਮਹਾਂਪੁਰਖਾਂ ਨੂੰ ਪਤਾ ਲੱਗਾ ਸੀ ਕਿ ਮਾਤਾ ਅੜਬੰਗ ਬੜੀ ਏ, ਇਹਨੇ ਜਾਣ ਨਹੀਂ ਦੇਣਾ, ਅੱਗੋਂ ਪਿੱਛੇ ਨਹੀਂ ਹਟਣਾ। ਤੇ ਮਹਾਂਪੁਰਖਾਂ ਨੇ ਫਿਰ ਜੁਗਤ ਦੱਸ ਦਿੱਤੀ। ਮਹਾਂਪੁਰਖ ਮਾਤਾ ਨੂੰ ਕਹਿਣ ਲੱਗੇ, ਜਦੋਂ ਅਸੀਂ ਬੇਬਾਨ ਦੇ ਅੰਦਰ ਬਹਿਣ ਲੱਗੇ ਨਾ ਤੇ ਤੈਨੂੰ ਬੇਬਾਨ ਦੇ ਅੰਦਰ ਕਿਸੇ ਨੇ ਬਹਿਣ ਨਹੀਂ ਦੇਣਾ, ਪਰ ਜਦੋਂ ਬੇਬਾਨ ਉੱਡਿਆ ਤੇ ਕਿਸੇ ਪਾਵੇ ਨਾਲ ਚਿੰਬੜ ਚੁੰਬੜ ਜਾਈਂ, ਹੱਥ ਪਾ ਲਈ, ਬਬਾਨ ਵੀ ਉੱਡੀ ਜਾਵੇਗਾ ਤੇ ਤੂੰ ਵੀ ਨਾਲ ਉੱਡੀ ਜਾਈਂ। ਜੇ ਅਸੀਂ ਸੱਚਖੰਡ ਦੇ ਵਿੱਚ ਜਦੋਂ ਪਹੁੰਚਾਂਗੇ, ਸਾਡੇ ਨਾਲ ਤੂੰ ਵੀ ਪਹੁੰਚ ਜਾਏਂਗੀ।
ਸਾਧ ਸੰਗਤ, ਬਿਬਾਨ ਉੱਡਿਆ ਏ, ਮਾਤਾ ਨੇ ਪਾਏ ਮੰਜੇ ਨੂੰ ਹੱਥ, ਪਾਵਾ ਫੜਿਆ ਏ, ਬਿਬਾਨ ਉੱਡਿਆ ਜਾਵੇ ਤੇ ਨਾਲ ਮਾਤਾ ਵੀ ਉੱਡੀ ਜਾਵੇ। ਤੇ ਜਦੋਂ ਬਿਬਾਨ ਰਸਤੇ ਦੇ ਅੰਦਰ ਪਹੁੰਚਿਆ ਏ ਤੇ ਉੱਥੇ ਹੋਰ ਬਿਬਾਨ ਤੁਰੇ ਆਉਣ, ਤੇ ਦੂਜੇ ਮਹਾਂਪੁਰਖਾਂ ਨੇ ਸਿਫਤ ਕੀਤੀ ਫਿਰ ਮਹਾਂਪੁਰਖਾਂ ਦੀ, ਕਹਿਣ ਲੱਗੇ ਧੰਨ ਸੰਤ, ਧੰਨ ਸੰਤਾਂ ਦੀ ਕਮਾਈ, ਆਪ ਤੇ ਤਰੇ ਤਰੇ ਨਾਲ ਮਾਤਾ ਵੀ ਤਰਾਈ। ਪਰ ਮਾਤਾ ਅੜਬੰਗ ਵੜੀ ਸੀ। ਜਦੋਂ ਅਸੀਂ ਆਪਣੀਆਂ ਆਦਤਾਂ ਨਹੀਂ ਨਾ ਛੱਡਦੇ, ਫਿਰ ਜਿਹੜਾ ਸਾਡਾ ਕੰਮ ਸੌਰਿਆ ਹੁੰਦਾ ਹੈ ਨਾ, ਉਹ ਵੀ ਖਰਾਬ ਹੋ ਜਾਂਦਾ ਹੈ। ਤੇ ਮਾਤਾ ਅੜਬੰਗ ਵੜੀ ਸੀ ਤੇ ਮਾਤਾ ਤੋਂ ਰਿਹਾ ਨਾ ਗਿਆ ਬੋਲਣੋਂ। ਇਹੋ ਜ਼ਬਾਨ ਹੈ ਜਿਹੜੀ ਤਖਤਾਂ ਤੇ ਬਿਠਾ ਦਿੰਦੀ ਹੈ ਤੇ ਇਹੋ ਜ਼ਬਾਨ ਹੈ ਜਿਹੜੀ ਕੱਖ ਚੁਕਾ ਕੇ ਰੱਖ ਦਿੰਦੀ ਹੈ। ਜਦੋਂ ਮਹਾਂਪੁਰਖਾਂ ਨੇ ਕਹਿਣਾ ਕੀਤਾ ਕਿ ਸੰਤ ਆਪ ਤੇ ਤਰੇ ਆ, ਨਾਲ ਮਾਤਾ ਵੀ ਤਰਾਈ, ਤੇ ਪਰ ਮਾਤਾ ਤੋਂ ਰਿਹਾ ਨਾ ਗਿਆ। ਕਹਿੰਦੀ ਧੰਨ ਕਾਹਦਾ ਸੰਤ, ਕਾਹਦੀ ਇਹਦੀ ਕਮਾਈ, ਜੇ ਨਾ ਮੈਂ ਐਨੀ ਐਨੀ ਹੁੰਦੀ ਮੱਖਣੀ ਖਵਾਈ। ਉਹਨੇ ਐਨੀ ਐਨੀ ਕਹਿ ਦਿੱਤਾ ਤੇ ਹੱਥ ਛੁੱਟ ਗਏ ਤੇ ਮਾਤਾ ਫੇਰ ਥੱਲੇ ਡਿੱਗ ਪਈ। ਇਸ ਕਰਕੇ ਖਾਲਸਾ ਸਾਧ ਸੰਗਤ, ਸਾਨੂੰ ਜੁਗਤੀਆਂ ਮਹਾਂਪੁਰਖ ਦੱਸ ਦਿੰਦੇ ਨੇ ਕਿਸ ਤਰ੍ਹਾਂ ਇਸ ਸੰਸਾਰ ਤੋਂ, ਇਸ ਭਵਜਲ ਦੇ ਉੱਤੋਂ ਪਾਰ ਕਿਸ ਤਰੀਕੇ ਦੇ ਨਾਲ ਹੋਣਾ ਹੈ। ਪਰ ਜਦੋਂ ਅਸੀਂ ਆਪਣੀਆਂ ਆਦਤਾਂ, ਆਪਣੀ ਮੈਂ, ਆਪਣਾ ਹੰਕਾਰ ਨਹੀਂ ਨਾ ਛੱਡਦੇ, ਫਿਰ ਸਾਡਾ ਸੌਰਦਾ ਕੁਝ ਨਹੀਂ। ਕਿਉਂਕਿ ਸਤਿਗੁਰਾਂ ਦੀ ਗੁਰਬਾਣੀ ਵੀ ਕਹਿੰਦੀ ਹੈ, ਜਬ ਲਗ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਦੋਂ ਅਸੀਂ ਕਹਿੰਦੇ ਆ ਨਾ ਵੀ ਮੈਂ ਹੀ ਸਾਰਾ ਕੁਝ ਕੀਤਾ ਹੈ, ਉਦੋਂ ਕੁਝ ਸੌਰਦਾ ਨਹੀਂ। ਤੇ ਜਿਨ੍ਹਾਂ ਦੇ ਅਸੀਂ ਅਸਥਾਨਾਂ ਤੇ, ਮਹਾਂਪੁਰਖਾਂ ਦੇ ਅਸਥਾਨਾਂ ਤੇ ਬੈਠੇ ਆ, ਹਰ ਸਾਲ ਚੜ੍ਹਦੀ ਕਲਾ ਦੇ ਨਾਲ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਆ। ਇਹਨਾਂ ਦਾ ਕਰਮ ਹੀ ਇੱਕੋ ਹੈ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਭਾਉ, ਜਨ ਕੇ ਸੰਗ ਚਿਤ ਆਵੇ ਨਾਉ। ਮਹਾਂਪੁਰਖਾਂ ਦਾ ਸੰਸਾਰ ਦੇ ਅੰਦਰ ਜਨਮ ਲੈਣਾ ਇੱਕੋ ਹੀ ਉਹਨਾਂ ਦਾ ਕਰਮ ਹੁੰਦਾ ਹੈ ਕਿ ਭੁੱਲੀ ਹੋਈ ਲੁਕਾਈ ਨੂੰ ਸਿੱਧੇ ਰਸਤੇ ਪਾਉਣਾ। ਅਸੀਂ ਆਪਣੇ ਆਪ ਨੂੰ ਸਿੱਖ ਮੰਨਦੇ ਹਾਂ, ਸਿੱਖ ਅਖਵਾਉਂਦੇ ਹਾਂ, ਪਰ ਗੁਰਬਾਣੀ ਦਾ ਬਚਨ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜੇ ਤੇ ਅਸੀਂ ਗੁਰੂ ਦੇ ਭਾਣੇ ਅੰਦਰ ਆਉਂਦੇ ਹਾਂ, ਅਸੀਂ ਸਤਿਗੁਰਾਂ ਦਾ ਹੁਕਮ ਮੰਨਦੇ ਹਾਂ, ਫਿਰ ਤਾਂ ਅਸੀਂ ਸਿੱਖ ਹਾਂ, ਨਹੀਂ ਤਾਂ ਫਿਰ ਸਤਿਗੁਰੂ ਸਮਝਾਉਣਾ ਕਰਦੇ ਨੇ ਕਿ ਜਿਹੜਾ ਇਸ ਮਾਰਗ ਤੋਂ ਭਟਕ ਜਾਂਦਾ ਏ ਤੇ ਫਿਰ ਉਹਦੀ ਕੋਈ ਬਾਤ ਨਹੀਂ ਪੁੱਛਦਾ। ਸਾਧ ਸੰਗਤ, ਅਸੀਂ ਨਾ ਮੁੱਠਿਆਂ ਵਾਲੇ ਦੀ ਧਰਤੀ ਤੇ ਸਮਾਂ ਲਾਉਣ ਵਾਸਤੇ ਸਾਨੂੰ ਬੁਲਾਇਆ ਗਿਆ ਤੇ ਅਸੀਂ ਗਏ। ਉੱਥੇ ਇੱਕ ਸੰਘਰਸ਼ ਕਮੇਟੀ ਦਾ ਪ੍ਰਧਾਨ ਆਇਆ, ਆਹਲੂਵਾਲੀਆ ਸਾਹਿਬ। ਉਹਨਾਂ ਬੜੇ ਕਮਾਲ ਦੇ ਬਚਨ ਸੁਣਾਏ, ਪਰ ਨਾਲ ਉਹਨਾਂ ਇਹ ਵੀ ਗੱਲ ਕੀਤੀ ਕਿ ਧਰਨਿਆਂ ਦੇ ਵਿੱਚ ਵੱਧ ਤੋਂ ਵੱਧ ਪਹੁੰਚਿਆ ਕਰੋ। ਸਾਧ ਸੰਗਤ, ਜੇ ਕਿਤੇ ਸਾਡਾ ਰਾਜ ਹੋਵੇ ਨਾ, ਤੇ ਸਾਨੂੰ ਕਿਸੇ ਤੋਂ ਕੁਝ ਮੰਗਣਾ ਨਾ ਪਵੇ। ਰਾਜ ਬਿਨਾ ਨਹਿ ਧਰਮ ਚੱਲੇ, ਧਰਮ ਬਿਨਾ ਸਭ ਦਲੇ ਮਲੇ। ਜੇ ਸਾਡਾ ਰਾਜ ਹੋਵੇਗਾ ਫਿਰ ਸਾਨੂੰ ਧਰਨਾ ਨਹੀਂ ਕੋਈ ਲਾਉਣਾ ਪਵੇਗਾ। ਅੱਜ ਅਸੀਂ ਪਾਣੀ ਦੀਆਂ ਮੰਗਾਂ ਕਰਦੇ ਹਾਂ, ਸਰਕਾਰ ਕੀ ਨਹੀਂ ਕਰ ਸਕਦੀ? ਸਾਡਾ ਪਾਣੀ ਥੱਲੇ ਜਾ ਰਿਹਾ ਏ। ਸਰਕਾਰ ਚਾਹਵੇ ਤੇ ਦੂਜੀਆਂ ਫਸਲਾਂ ਤੇ ਐਮ ਐਸ ਪੀ ਦੇ ਕੇ ਝੋਨੇ ਦੀ ਫਸਲ ਖਤਮ ਕਰਕੇ ਤੇ ਸਾਰਾ ਕੁਝ ਕਰ ਸਕਦੀ ਹੈ, ਪਰ ਸਰਕਾਰ ਦੀ ਮਾੜੀ ਨੀਤੀ ਹੈ ਕਿ ਸਿੱਖਾਂ ਨੂੰ ਨੱਪਣਾ ਹੈ। ਪਰ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਊ ਮੈਂ ਸਾਰਾ। ਇੱਥੇ ਔਰੰਗਜ਼ੇਬ ਬਾਦਸ਼ਾਹ ਵਰਗੇ ਆਏ, ਜ਼ਕਰੀਆ ਖਾਨ ਵਰਗੇ ਆਏ, ਪਰ ਸਾਨੂੰ ਕੋਈ ਨੱਪ ਨਹੀਂ ਸਕਿਆ, ਸਿੱਖ ਪੰਥ ਨੂੰ ਕੋਈ ਖਤਮ ਨਹੀਂ ਕਰ ਸਕਿਆ। ਅਸੀਂ ਫਿਰ ਹਰੇ ਭਰੇ ਹੋ ਜਾਂਦੇ ਹਾਂ। ਸੋ ਖਾਲਸਾ ਸਾਧ ਸੰਗਤ, ਸਰਕਾਰਾਂ ਕੀ ਚਾਹੁੰਦੀਆਂ ਨੇ? ਸਤਿਗੁਰਾਂ ਦੀ ਬਾਣੀ ਦਾ ਬਚਨ ਹੈ, ਦਰਦ ਦੇਖ ਸਭ ਕੋ ਹੱਸੇ। ਉਹ ਸਾਨੂੰ ਦੁੱਖ ਦੇ ਕੇ ਤੇ ਆਪ ਖੁਸ਼ ਹੁੰਦੇ ਨੇ। ਐਸੀ ਦਸ਼ਾ ਹਮਾਰੀ। ਉਹਨਾਂ ਦੀ ਹਾਲਤ ਐਡੀ ਨਾਜ਼ੁਕ ਹੋ ਚੁੱਕੀ ਕਿ ਸਾਨੂੰ ਦੁੱਖ ਦੇਣਾ ਤੇ ਆਪ ਖੁਸ਼ ਹੋਣਾ ਹੈ। ਇਸ ਕਰਕੇ ਖਾਲਸਾ ਸਾਧ ਸੰਗਤ, ਸਾਨੂੰ ਸਾਰਿਆਂ ਨੂੰ ਸਤਿਗੁਰਾਂ ਦਾ ਓਟ ਆਸਰਾ ਲੈ ਕੇ ਤਕੜਾ ਹੋਣਾ ਚਾਹੀਦਾ ਹੈ। ਜੋ ਸਤਿਗੁਰੂ ਹੁਕਮ ਕਰਦੇ ਨੇ, ਉਹਨਾਂ ਹੁਕਮਾਂ ਦੇ ਰਹਿ ਵਿੱਚ ਰਹਿ ਕਰਕੇ ਸਾਨੂੰ ਆਪਣੇ ਪੰਥ ਦੀਆਂ ਡੋਰਾਂ ਸੰਭਾਲਣੀਆਂ ਚਾਹੀਦੀਆਂ। ਜੋ ਸਾਡੇ ਆਗੂ ਸਾਨੂੰ ਹੁਕਮ ਕਰਦੇ ਨੇ, ਪੰਥ ਦੇ ਆਗੂ, ਉਹ ਸਾਨੂੰ ਮੰਨਣਾ ਚਾਹੀਦਾ। ਸਰਕਾਰਾਂ ਅੱਜ ਆਈਆਂ, ਕੱਲ੍ਹ ਗਈਆਂ। ਇੱਕ ਵਾਰ ਸ਼ੇਰੇ ਪੰਜਾਬ ਦਾ ਵਜ਼ੀਰ ਹੋਇਆ ਏ ਤੇ ਜਦੋਂ ਉਹਨੂੰ ਪਤਾ ਲੱਗਾ ਨਾ ਕਿ ਨਸ਼ਾ, ਅੱਜ ਤੇ ਮੈਂ ਸ਼ੇਰੇ ਪੰਜਾਬ ਦੇ ਨਾਲ, ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹਾਂ, ਅੱਜ ਤੇ ਮੈਨੂੰ ਨਸ਼ਾ ਮਿਲਦਾ, ਮੈਂ ਵਜ਼ੀਰ ਹਾਂ, ਤੇ ਜਿੱਦਣ ਰਾਜ ਭਾਗ ਖੋਇਆ ਗਿਆ ਮੈਨੂੰ ਨਸ਼ਾ ਕਿਹਨੇ ਦੇਣਾ ਹੈ? ਉਹਨੇ ਫੀਮ ਦੀ ਡੱਬੀ ਸੁੱਟ ਦਿੱਤੀ ਹੈ। ਸ਼ੇਰੇ ਪੰਜਾਬ ਨੇ ਤੱਕਿਆ ਹੈ ਕਿ ਇਹ ਤੇ ਮੇਰਾ ਵਜ਼ੀਰ ਹੈ, ਇਹਨੇ ਫੀਮ ਦੀ ਡੱਬੀ ਸੁੱਟ ਦਿੱਤੀ ਹੈ ਤੇ ਕੱਲ੍ਹ ਨੂੰ ਕਿਤੇ ਵੀ ਵਜ਼ੀਰੀ ਕਰ ਲਵੇਗਾ। ਅੱਜ ਅਸੀਂ ਕਹਿ ਦਿੰਦੇ ਨਾ ਨਸ਼ਾ ਛੱਡਣਾ ਬੜਾ ਔਖਾ ਹੈ। ਔਖਾ ਕੁਝ ਨਹੀਂ ਹੈ, ਸਾਰਾ ਕੁਝ ਬੰਦੇ ਦੇ ਹੱਥ ਹੈ, ਬੰਦਾ ਚਾਹਵੇ ਤੇ ਕੁਝ ਵੀ ਕਰ ਸਕਦਾ ਹੈ। ਐਡੀਆਂ ਐਡੀਆਂ ਟੈਕਨੋਲੋਜੀਆਂ, ਐਨਾ ਐਨਾ ਕੁਝ ਬੰਦੇ ਨੇ ਤਿਆਰ ਕੀਤਾ ਹੈ, ਭਾਵੇਂ ਸਤਿਗੁਰਾਂ ਦੀ ਬਖਸ਼ਿਸ਼ ਹੈ ਕੀਤਾ ਤੇ ਬੰਦੇ ਨੇ, ਬੰਦਾ ਕੁਝ ਵੀ ਕਰ ਸਕਦਾ ਹੈ। ਸ਼ੇਰੇ ਪੰਜਾਬ ਨੇ ਤੱਕਿਆ ਹੈ ਤੇ ਸ਼ੇਰੇ ਪੰਜਾਬ ਨੇ ਆਪਣੀ ਡੱਬੀ ਇੱਕੇ ਰਾਂ ਸੁੱਟ ਕੇ ਰੱਖ ਦਿੱਤੀ। ਕਹਿੰਦੇ ਜੇ ਮੇਰਾ ਰਾਜ ਭਾਗ ਥੱਲੇ ਡਿੱਗ ਗਿਆ, ਇਹ ਤਾਂ ਵਜ਼ੀਰੀ ਕਰ ਲਵੇਗਾ ਤੇ ਮੈਨੂੰ ਨਸ਼ਾ ਕਿਹਨੇ ਦੇਣਾ ਹੈ? ਮੈਂ ਤੇ ਨਸ਼ੇ ਦੇ ਨਾਲ ਹੀ ਮਰ ਜਾਵਾਂਗਾ। ਸੋ ਖਾਲਸਾ ਸਾਧ ਸੰਗਤ, ਸਾਨੂੰ ਤਕੜੇ ਹੋਣ ਦੀ ਲੋੜ ਹੈ, ਬਾਣੀ ਪੜ੍ਹਨ ਦੀ, ਨਾਮ ਜਪਣ ਦੀ ਲੋੜ ਹੈ, ਕਿਉਂਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਸੁਣ ਤੇ ਪੁਨੀਤ ਕਹਿ ਤੇ ਪਵਿੱਤ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਉਦੋਂ ਵੀ ਪਵਿੱਤਰ ਹੋ ਜਾਂਦੇ ਹਾਂ, ਤੇ ਜਦੋਂ ਅਸੀਂ ਸੁਣਦੇ ਹਾਂ ਉਦੋਂ ਵੀ ਪਵਿੱਤਰ ਹੋ ਜਾਂਦੇ ਹਾਂ, ਤੇ ਜਦੋਂ ਅਸੀਂ ਪਵਿੱਤਰ ਹੋ ਜਾਂਦੇ ਹਾਂ ਤੇ ਸਾਡੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਸੋ ਖਾਲਸਾ ਸਾਧ ਸੰਗਤ, ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਜਗਦੇਵ ਸਿੰਘ ਜੀ, ਜਿਨ੍ਹਾਂ ਨੇ ਜਥੇ ਦਾ ਮਾਣ ਕਰਦਿਆਂ ਹੋਇਆਂ ਦੋ ਸੌ ਰੁਪਇਆ ਭੇਜਿਆ ਹੈ। ਸਰਦਾਰ ਸੁਰਿੰਦਰ ਸਿੰਘ ਚੇਅਰਮੈਨ ਜਥੇ ਦਾ ਮਾਣ ਕਰਦਿਆਂ ਹੋਇਆਂ ਸੌ ਰੁਪਈਆ। ਹਜੂਰੀ ਰਾਗੀ ਜਥਾ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਉਹਨਾਂ ਵੱਲੋਂ ਜਥੇ ਦਾ ਮਾਣ ਕਰਦਿਆਂ ਹੋਇਆਂ ਬੇਅੰਤ ਮਾਇਆ। ਗੁਰੂ ਘਰ ਦੇ ਸੇਵਾਦਾਰ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ, ਜਿਹੜੇ ਮਹਾਂਪੁਰਖਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੜੀਆਂ ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਵੱਲੋਂ ਵੀ ਜਥੇ ਦਾ ਮਾਣ ਕਰਦਿਆਂ ਹੋਇਆਂ ਬੇਅੰਤ ਮਾਇਆ ਪਹੁੰਚੀ ਹੈ। ਗੁਰੂ ਘਰ ਦੇ ਸੇਵਾਦਾਰ ਭਾਈ ਸਾਹਿਬ ਭਾਈ ਗੁਰਪ੍ਰਤਾਪ ਸਿੰਘ ਜਥੇ ਦਾ ਮਾਣ ਕਰਦਿਆਂ ਹੋਇਆਂ ਉਹਨਾਂ ਵੱਲੋਂ ਸੌ ਰੁਪਇਆ ਮਾਇਆ ਹਾਜ਼ਰ ਹੋਈ। ਸਤਿਗੁਰੂ ਕਿਰਪਾ ਕਰਨ, ਸਾਰਿਆਂ ਦੀ ਮਾਇਆ ਲੇਖੇ ਵਿੱਚ ਲਾਉਣ, ਚੜ੍ਹਦੀਆਂ ਕਲਾ ਦੇ ਨਾਲ ਖਜ਼ਾਨੇ ਭਰਪੂਰ ਕਰਨ। ਸੋ ਖਾਲਸਾ ਸਾਧ ਸੰਗਤ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਜੀ ਦੇ ਸਨਮੁਖ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕੋਈ ਸ਼ਬਦ ਇੱਕ ਸੋ ਖਾਲਸਾ ਸਾਧ ਸੰਗਤ, ਇੱਕ ਕਵਿਤਾ ਦਾ ਸਟੇਜ ਸੈਕਟਰੀ ਵੱਲੋਂ ਹੁਕਮ ਹੋਇਆ ਹੈ। ਸੋ ਖਾਲਸਾ ਸਾਧ ਸੰਗਤ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਧਿਆਨ ਸਿੰਘ ਨੂੰ ਕਹਿਣਾ ਕੀਤਾ ਹੈ, ਧਿਆਨ ਸਿੰਘਾ ਤੈਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਈਏ, ਦੱਸ ਭਲਾ ਸਾਡਾ ਰਾਜ ਭਾਗ ਕਿੰਨਾ ਹੈ। ਮਾਰ ਝਾਤ। ਤੇ ਧਿਆਨ ਸਿੰਘ ਨੇ ਸ਼ੇਰੇ ਪੰਜਾਬ ਨੂੰ ਦੱਸਣਾ ਕੀਤਾ ਹੈ। ਉਹਨੇ ਕਹਿਣਾ ਕੀਤਾ ਕਿ ਸਾਡਾ ਰਾਜ ਭਾਗ ਇੱਕ ਲੱਖ ਪੰਤਾਲੀ ਹਜ਼ਾਰ ਮੁਰੱਬਾ ਮੀਲ ਹੈ, ਸਾਡੇ ਕੋਲ ਤਿੰਨ ਸੌ ਪੰਜਾਸੀ ਨਿੱਕੀਆਂ ਤੋਪਾਂ ਨੇ ਤੇ ਚਾਰ ਸੌ ਚੁਰਾਸੀ ਵੱਡੀਆਂ ਤੋਪਾਂ ਨੇ ਤੇ ਸਵਾ ਲੱਖ ਦੇ ਕਰੀਬ ਸਾਡੇ ਕੋਲ ਫੌਜ ਹੈ। ਤੇ ਖਾਲਸਾ ਸਾਧ ਸੰਗਤ, ਉਹਨੇ ਕਹਿਣਾ ਕੀਤਾ ਕਸ਼ਮੀਰ, ਮੁਲਤਾਨ, ਲਾਹੌਰ, ਪਿਸ਼ਾਵਰ ਇਹ ਸਾਡੀਆਂ ਸਟੇਜਾਂ ਨੇ। ਤੇ ਸਾਧ ਸੰਗਤ, ਹੁਣ ਭਾਵੇਂ ਪੰਜਾਬ ਸੁੰਗੜ ਕੇ ਛੋਟਾ ਜਿਹਾ ਸਰਕਾਰਾਂ ਨੇ ਕਰ ਦਿੱਤਾ ਹੈ, ਪਰ ਪੰਜਾਬ ਜਿੱਡਾ ਮਰਜ਼ੀ ਛੋਟਾ ਹੋ ਜਾਵੇ ਪਰ ਪੰਜਾਬ ਮਰਦਾ ਨਹੀਂ, ਕਿਉਂਕਿ ਸਤਿਗੁਰਾਂ ਨੇ ਪੰਜਾਬ ਦੇ ਉੱਤੇ ਬਖਸ਼ਿਸ਼ਾਂ ਐਨੀਆਂ ਕੀਤੀਆਂ ਹੈ। ਪੰਜਾਬ ਦੇ ਅੰਦਰ ਸਿੱਖ ਇਹੋ ਜਿਹੇ ਬਿਠਾਏ ਹੋਏ ਨੇ, ਕੋਈ ਨਾ ਕੋਈ ਜਦੋਂ ਜ਼ੁਲਮ ਹੁੰਦਾ ਹੈ, ਕੋਈ ਜ਼ਬਰ ਹੁੰਦਾ ਹੈ, ਕੋਈ ਧੱਕਾ ਹੁੰਦਾ ਹੈ, ਕੋਈ ਨਾ ਕੋਈ ਅਣਖੀ ਯੋਧਾ ਉਹ ਅਕਾਲ ਪੁਰਖ ਕਲਗੀਧਰ ਪਾਤਸ਼ਾਹ ਭੇਜ ਦਿੰਦੇ ਨੇ। ਤੇ ਪਰ ਸਰਕਾਰਾਂ ਟਲਦੀਆਂ ਨਹੀਂ, ਸਾਡੀ ਅਣਖ ਨੂੰ ਵੰਗਾਰਦੀਆਂ ਹੀ ਰਹਿੰਦੀਆਂ ਨੇ। ਭਾਵੇਂ ਕੋਈ ਵੀ ਸਰਕਾਰ ਆ ਜਾਵੇ, ਸਾਡੀ ਅਣਖ ਨੂੰ ਵੰਗਾਰਦੇ ਨੇ ਤੇ ਸਾਡਾ ਜ਼ਬਰ ਪਰਖਦੇ ਨੇ, ਸਾਡਾ ਸਬਰ ਪਰਖਦੇ ਨੇ ਕਿ ਇਹਨਾਂ ਕੋਲ ਸਬਰ ਕਿੰਨਾ ਹੈ। ਸੋ ਖਾਲਸਾ ਸਾਧ ਸੰਗਤ, ਆਓ ਇਹਨਾਂ ਬੋਲਾਂ ਨੂੰ ਬਿਆਨ ਕਰਦੀ ਹੋਈ ਕਵਿਤਾ ਆਪ ਜੀ ਦੀ ਸੇਵਾ ਵਿੱਚ ਇਉਂ ਪੇਸ਼ ਹੈ।
ਜਦ ਪੈਨ ਸਿੰਘਾਂ ਦਾ ਬਾਣਾ, ਇੱਕ ਸੀ ਹਰਨਾਕਸ਼ ਆਇਆ, ਜਿਹਨੂੰ ਲੋਕ ਆਖਦੇ ਪੁੱਲਾ, ਉਸ ਰੱਜ ਕੇ ਜ਼ੁਲਮ ਕਮਾਇਆ। ਜਿਹਨੂੰ ਲੋਕ ਆਖਦੇ ਪੁੱਲਾ, ਉਸ ਰੱਜ ਕੇ ਜ਼ੁਲਮ ਕਮਾਇਆ। ਇੱਕ ਤਾਣ ਤੁਰਨਗੇ ਮੌਜੀ, ਅਸੀਂ ਨਹੀਂ ਦਬਾਇਆ ਦੱਬਣਾ। ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ। ਜੋ ਸਾਡੀ ਅਣਖ
ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ।
ਸਾਡਾ ਜਨਮ ਖੰਡੇ ਦੀ ਤਾਰੋ, ਸਾਨੂੰ ਜਾਣੇ ਕੁੱਲ ਲਕਾਈ। ਅਸੀਂ ਸੀਸ ਤਲੀ ਤਰ ਚੱਲੀਏ, ਸਾਨੂੰ ਬਖਸ਼ੀ ਗੁਰ ਵਡਿਆਈ। ਅਸੀਂ ਸੀਸ ਤਲੀ ਤਰ ਚੱਲੀਏ, ਸਾਨੂੰ ਬਖਸ਼ੀ ਗੁਰ ਵਡਿਆਈ।
ਅਸੀਂ ਸਦਾ ਰਣਾ ਦੇ ਜੇਤੂ, ਨਹੀਂ ਸਿੱਖਿਆ ਜੰਗ ਚੋਂ ਭੱਜਣਾ। ਜੋ ਸਾਡੀ ਅਣਖ ਵੰਗਾਰੇ,
ਅਸੀਂ ਨਹੀਂ ਜਿਉਂਦਾ ਛੱਡਣਾ।
ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ।
ਇੰਦਰਾ ਨੇ ਘੱਲ ਕੇ ਫੌਜਾਂ, ਜਦ ਤਖਤ ਅਕਾਲ ਢੁਹਾਇਆ, ਕਰਨੀ ਦਾ ਫਲ ਭੁਗਤਾਉਣਾ ਯੋਧਿਆਂ ਦੇ ਦਿਲ ਵਿੱਚ ਆਇਆ। ਕਰਨੀ ਦਾ ਫਲ ਭੁਗਤਾਉਣਾ ਯੋਧਿਆਂ ਦੇ ਦਿਲ ਵਿੱਚ ਆਇਆ। ਜਿਉਂਦੇ ਤੇ ਤੇਲ ਛੜਕਾ ਕੇ ਸਿੰਘਾਂ ਸਾੜਿਆ ਉਹਨੂੰ ਅੱਗ ਨਾ। ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ।
ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ।
ਜਦ ਪੈਨ ਸਿੰਘਾਂ ਦਾ ਬਾਣਾ, ਇੱਕ ਸੀ ਹਰਨਾਕਸ਼ ਆਇਆ, ਜਿਹਨੂੰ ਲੋਕ ਆਖਦੇ ਭੁਲਾਇਓ ਹੋ, ਜਿਹਨੂੰ ਲੋਕ ਆਖਦੇ ਭੁੱਲਾ, ਉਸ ਰੱਜ ਕੇ ਜ਼ੁਲਮ ਕਮਾਇਆ। ਜਿਉਂਦੇ ਤੇ ਤੇਲ ਛਿੜਕਾ ਕੇ ਸਿੰਘਾਂ ਸਾੜਿਆ ਉਹਨੂੰ ਅੱਗ ਨਾ। ਜੋ ਸਾਡੀ ਅਣਖ ਵੰਗਾਰੇ,
ਅਸੀਂ ਨਹੀਂ ਜਿਉਂਦਾ ਛੱਡਣਾ।
ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ।
ਹੁਣ ਝੂਠੇ ਸੌਦੇ ਵਾਲਿਆ, ਤੇਰੇ ਸਿਰ ਤੇ ਕਾਲ ਮੰਡਰਾਵੇ। ਕਲਗੀਧਰ ਸਤਿਗੁਰ ਪਿਆਰਾ, ਖੌਰ ਕਿਸ ਨੂੰ ਬਲ ਖਟਾਵੇ। ਕਲਗੀਧਰ ਸਤਿਗੁਰ ਪਿਆਰਾ, ਖੌਰ ਕਿਸ ਨੂੰ ਬਲ ਖਟਾਵੇ। ਇੱਕ ਤਾਲ ਤੁਰਨਗੇ ਮੌਜੀ, ਅਸੀਂ ਨਹੀਂ ਦਬਾਇਆ ਦੱਬਣਾ। ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ। ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ। ਅਸੀਂ ਨਹੀਂ ਜਿਉਂਦਾ ਛੱਡਣਾ। ਅਸੀਂ ਨਹੀਂ ਜਿਉਂਦਾ ਛੱਡਣਾ।
ਸੋ ਖਾਲਸਾ ਸਾਧ ਸੰਗਤ, ਸਰਕਾਰ ਕੋਈ ਵੀ ਹੋਵੇ, ਹਮੇਸ਼ਾ ਸਿੱਖਾਂ ਨੂੰ ਨੱਪਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਾਡੇ ਕੋਲ ਮੌਕੇ ਦੇ ਹਾਲਾਤ ਪਏ ਨੇ। ਥੋੜਾ ਸਮਾਂ ਹੋਇਆ ਹੈ, ਭਾਊ ਖਡੂਰ ਸਾਹਿਬ ਦੀ ਧਰਤੀ ਤੋਂ ਜਿੱਤਿਆ ਹੈ ਤੇ ਕੈਬਨਿਟ ਦੇ ਵਿੱਚ ਪਹੁੰਚਿਆ ਹੋਇਆ ਹੈ, ਪਰ ਸਰਕਾਰਾਂ ਦੀ ਨਲਾਇਕੀ ਵੇਖੋ, ਜਿਹੜਾ ਬੰਦਾ ਹਾਰਿਆ ਹੋਇਆ ਹੈ ਐਮਪੀ, ਉਹਨੂੰ ਕੈਬਨਿਟ ਦੇ ਅੰਦਰ ਮੰਤਰੀ ਲਾਇਆ ਹੋਇਆ ਹੈ, ਤੇ ਜਿਹੜਾ ਬੰਦਾ ਜਿੱਤਿਆ ਹੈ ਦੋ ਲੱਖ ਦੀ ਲੀਡ ਨਾਲ, ਉਹਦੇ ਤੇ ਇੱਕ ਸਾਲ ਦੀ ਐਨ ਐਸ ਏ ਹੋਰ ਵਧਾ ਦਿੱਤੀ ਹੈ ਕਿ ਕਿਤੇ ਬਾਹਰ ਨਾ ਆ ਜਾਵੇ। ਇੱਕ ਪਾਸੇ ਇਹਨਾਂ ਦੀ ਸਰਕਾਰ ਹੈ, ਸਾਰਾ ਕੁਝ ਦਬਦਬਾ ਇਹਨਾਂ ਦਾ ਹੈ, ਫੌਜਾਂ ਇਹਨਾਂ ਦੀਆਂ ਹੈ, ਹਕੂਮਤ ਇਹਨਾਂ ਦੀ ਹੈ, ਪਰ ਸਿੱਖਾਂ ਤੋਂ ਡਰਦੀਆਂ ਕਿੰਨੀਆਂ ਸਰਕਾਰਾਂ। ਭਾਵੇਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਸਾਰੀਆਂ ਸਰਕਾਰਾਂ ਸਿੱਖਾਂ ਤੋਂ ਡਰਦੀਆਂ ਨੇ, ਭਾਵੇਂ ਇਹਨਾਂ ਦੀ ਸਰਕਾਰ, ਪਰ ਕੱਲੇ ਸਿੱਖ ਦਾ ਕਿੰਨ ਦਬਾ ਦਬ ਦਬਦਬਾ ਕਿੰਨਾ ਹੈ ਕਿ ਉਹਦੇ ਉੱਤੇ ਐਨ ਐਸ ਏ ਲਗਾ ਲਗਾ ਉਹਨੂੰ ਅੰਦਰ ਕਰੀ ਜਾਂਦੇ, ਕਿਤੇ ਬਾਹਰ ਨਾ ਆ ਜਾਵੇ। ਸੋ ਖਾਲਸਾ ਸਾਧ ਸੰਗਤ, ਆਪ ਸਮੁੱਚੀਆਂ ਸੰਗਤਾਂ ਦਾ, ਪ੍ਰਬੰਧਕ ਕਮੇਟੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ। ਸਭ ਤੋਂ ਸ਼ੁਕਰਾਨਾ ਤੇ ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਬਖਸ਼ਿਸ਼ਾਂ ਕਰਕੇ ਆਪ ਜੀ ਦੇ ਸਨਮੁਖ ਹੋਣ ਦਾ ਸੁਭਾਗ ਸਮਾਂ ਬਖਸ਼ਿਆ, ਆਪ ਜੀ ਦੇ ਦਰਸ਼ਨ ਦਿਦਾਰੇ ਕਰਾਏ ਨੇ। ਸੋ ਖਾਲਸਾ ਸਾਧ ਸੰਗਤ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਕੋਈ ਵੀ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਆਪ ਸਮੁੱਚੀਆਂ ਸੰਗਤਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਖਤ ਤੇ ਬਿਰਾਜਮਾਨ ਹਾਜ਼ਰ ਹਜ਼ੂਰ ਬਖਸ਼ਣਹਾਰ ਹਨ। ਤੇ ਸੋ ਸਾਧ ਸੰਗਤ ਆਓ, ਸਭ ਤੋਂ ਪਹਿਲਾਂ ਝੁਕਾਓ ਸਤਿਗੁਰਾਂ ਨੂੰ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਵਿਸ਼ਰੀ ਜਥੇ ਦਾ। ਗੁਰਦੁਆਰਾ ਬਾਬਾ ਰਾਏ ਸਾਹਿਬ ਸੋਢੀ ਸਾਹਿਬ ਜੀ, ਉਹਨਾਂ ਦਾ ਹਜ਼ੂਰੀ ਕਵਿਸ਼ਰੀ ਜਥਾ ਹੈ, ਜਿਨ੍ਹਾਂ ਦੇ ਵਿੱਚ ਆ ਬੇਟਾ ਕਾਕਾ ਗੁਰਬੀਰ ਸਿੰਘ ਜੀ, ਜੋ ਆਪਣੇ ਹੀ ਨਗਰ ਦਾ ਹੈ।